ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰ ਸੰਗਤ ਸ਼ਿਕਾਇਤ ਹੁੰਦੀ ਆ ਵੀ ਸਾਡਾ ਜਿਹੜਾ ਭਾਗ ਹੈ ਨਾ ਉਹ ਤੇਜ ਨਹੀਂ ਹੈਗਾ ਮੈਂ ਬੇਨਤੀ ਕਰਦਾ ਵੀ ਜਿਹੜਾ ਤੇ ਜਪਜੀ ਸਾਹਿਬ ਪੜ੍ਹਦਾ ਹੈ ਉਹਦਾ ਤੇ ਭਾਗ ਵੈਸੀ ਤੇਜ ਹੈ ਜਿਹੜਾ ਸਿੱਖ ਜਪਜੀ ਸਾਹਿਬ ਦਾ ਪਾਠ ਕਰਦਾ ਇਦੋਂ ਵੱਡਾ ਭਾਗ ਹੋਰ ਨਹੀਂ ਹੋ ਸਕਦਾ ਜਿਹੜਾ ਤੜਕੇ ਉੱਠ ਕੇ ਜਪਜੀ ਸਾਹਿਬ ਦੇ ਨਾਲ ਜੁੜਦਾ ਹੈ ਜਿਹੜਾ ਸੁਰਤ ਜੋੜ ਲੈਂਦਾ ਉਹਦੇ ਵੱਡਾ ਕੋਈ ਹੋਰ ਭਾਗ ਹੀ ਨਹੀਂ ਹੋ ਸਕਦਾ ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ ਮੇਰੇ ਪਾਤਸ਼ਾਹ ਜੀ ਉਹਦੇ ਤੇ ਰਹਿਮਤਾਂ ਕਰਦੇ। ਇਸ ਤੋਂ ਵੱਡਾ ਭਾਗ ਹੋਰ ਨਹੀਂ ਹੋ ਸਕਦਾ। ਗੁਰਸਿੱਖੋ ਸਤਿਗੁਰੂ ਧੰਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਸਭ ਤੋਂ ਵੱਡੇ ਭਾਗ ਗੁਰਸਿੱਖ ਜੋ ਗੁਰਸਿੱਖ ਚਰਨੀ ਪੜਦੇ। ਜਿਹੜਾ ਗੁਰੂ ਦੇ ਚਰਨੀ ਲੱਗ ਜਾਂਦਾ ਹੈ ਤੇ ਕਹਿੰਦੇ ਸਭ ਤੋਂ ਵੱਡੇ ਭਾਗ ਉਸੇ ਦੇ ਨੇ ਤੇ ਜਿਹੜਾ ਪਰਮਾਤਮਾ ਦਾ ਨਾਮ ਲੈਂਦਾ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਕੇ ਲਈ ਉਹਦੇ ਸਭ ਤੋਂ ਵੱਡਾ ਪਿਆਰਾ ਹੈ ਸਭ ਤੋਂ ਵੱਡਾ ਰਾਜ ਦੁਲਾਰਾ ਉਹਦੇ ਗੁਰੂ ਦਾ ਸਭ ਤੋਂ ਪਿਆਰਾ ਸਿੱਖ ਹੈ ਮੇਰੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰ ਦੇਣੀ ਸਤਿਗੁਰੂ ਜੀ ਉਹਦੇ ਤੇ ਰਹਿਮਤਾਂ ਕਰ ਦੇਣੀ ਜਿਹੜੇ ਆਪਣੇ ਭਾਗਾ ਨਾਲ ਗਿਲਾ ਸ਼ਿਕਵਾ ਕਰਦੇ ਆ ਨਾ ਕਦੇ ਯਾਦ ਰੱਖਿਓ ਵੀ ਸਾਡੇ ਕੋਲੇ ਜੋ ਸ਼ਬਦ ਦੀ ਕਮਾਈ ਹੋ ਗਈ ਮੇਰੇ ਸਤਿਗੁਰੂ ਜੀ ਕਦੇ ਸਾਡੀ ਜਿਹੜੀ ਹੈ ਉਹ ਪੇਠਣੀ ਜੇ ਲੱਗਣ ਦੇਣਗੇ ਇਹ ਸਾਡੇ ਕੋਲੇ ਸ਼ਬਦ ਦੀ ਕਮਾਈ ਹੈਗੀ ਆ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਦੇ ਸਾਡੀ ਜਿਹੜੀ ਐ ਉਹ ਧੌਣ ਨੀਵੀ ਨਹੀਂ ਹੋਣ ਦੇਣਗੇ ਜਿਹੜੇ ਕਹਿੰਦੇ ਆ ਜੀ ਮੇਰੇ ਤੇ ਭਾਗ ਮਾੜਾ ਜੀ ਮੇਰੇ ਤੇ ਇਦਾਂ ਜੀ ਇਦਾਂ ਜੀ ਸਾਸ ਸੰਤ ਕਰੇ ਗੁਰੂ ਤੇ ਭਰੋਸਾ ਕਰਕੇ ਦੇਖਿਓ ਸਾਡੇ ਕੁਝ ਗਲਤ ਕੰਮਾਂ ਕਰਕੇ ਸਾਡੇ ਕਾਰਜ ਜ਼ਰੂਰ ਵਿਗੜ ਸਕਦੇ ਨੇ ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ ਮੇਰੇ ਸਤਿਗੁਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨਗੇ ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਤੇ ਪਿਆਰਿਓ ਸਾਰੇ ਕਾਰਜ ਜਿਹੜੇ ਆ ਨਾ ਸਾਡੇ ਐਵੇਂ ਬਣ ਜਾਣਗੇ ਸਾਰੇ ਕਾਰਜਾਂ ਦੇ ਵਿੱਚ ਫਤਿਹ ਹੋਏਗੀ ਮੇਰੇ ਪਾਤਸ਼ਾਹ ਜੀ ਸਾਡੇ ਤੇ ਐਸੀ ਦੀ ਕਿਰਪਾ ਕਰਨਗੇ ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਨਗੇ ਸਾਡੇ ਤੇ ਪਿਆਰਿਓ ਯਾਦ ਰੱਖਿਓ ਕਿ ਸਾਡੇ ਸਾਰੇ ਕਾਰਜ ਬਣ ਗਏ ਕਾਰਜ ਦੇ ਪਿੱਛੇ-ਪਿੱਛੇ ਕਰੀਏ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵਾ ਇਹ ਵੀ ਆਪਾਂ ਪੜਦੇ ਆ ਨਾ ਭਗਤਾ ਤੈਸੈ ਸਾਰੀਆਂ ਜੋੜ ਕਦੇ ਨਾ ਆਇਆ ਪਾਰਸ਼ਾ ਜਨੇ ਜਿਹੜਾ ਗੁਰੂ ਦਾ ਹੋ ਜਾਏ ਤੇ ਉਹਦਾ ਕਹਨੇ ਸੰਸਾਰੀ ਲੋਕਾਂ ਨਾਲ ਕਦੇ ਜੋੜ ਨਹੀਂ ਫਿੱਟ ਬੈਠਦਾ ਹੁਣ ਕਹਿੰਦੇ ਹਰ ਕੰਮ ਦੇ ਵਿੱਚ ਸਫਲਤਾ ਤੇ ਦਾਅ ਮਿਲੇਗੀ ਜਦੋਂ ਹਰ ਇੱਕ ਕਾਰਜ ਦੇ ਵਿੱਚ ਗੁਰੂ ਨੂੰ ਧਿਆਇਆ ਹੋਵੇ ਜਦੋਂ ਕਦੇ ਸਤਿਗੁਰੂ ਨੂੰ ਧਿਆਇਆ ਹੋਵੇ ਤੇ ਧਨੋਂ ਦੌਲਤ ਪੈਸਾ ਜਿਹੜਾ ਸਭ ਕੁਝ ਉਦੋਂ ਹੀ ਮਿਲਦਾ ਮੇਰੇ ਸਤਿਗੁਰੂ ਜੀ ਉਦੋਂ ਹੀ ਕਿਰਪਾ ਕਰਦੇ ਨੇ ਉਦੋਂ ਹੀ ਰਹਿਮਤਾਂ ਕਰਦੇ ਨੇ ਤੇ ਆਪਾਂ ਕਹੀਏ ਵੀ ਸਫਲਤਾ ਮਿਲੇ ਮੈਨੂੰ ਕਰਨ ਨੂੰ ਕੁਝ ਹੋਵੇ ਨਾ ਜੀ ਮੇਰੇ ਸਤਿਗੁਰ ਸੱਚੇ ਪਾਰਸ਼ਾ ਜੀ ਉਹਨਾਂ ਤੇ ਕਿਰਪਾ ਕਰਦੇ ਮੇਰੇ ਤੇ ਨਹੀਂ ਕਰਦੇ ਜਦੋਂ ਸਾੜਾ ਹੋਊਗਾ ਤੇ ਪਰਾਈ ਭਾਵਨਾ ਪਰਾਈ ਈਰਖਾ ਦਵੈਸ਼ ਨਿੰਦਾ ਜਿਹੜੀ ਹੈ ਈਰਖਾ ਮਨ ਦੇ ਵਿੱਚ ਹੋਏਗੀ ਉਦੋਂ ਥੋੜੀ ਕਿਰਪਾ ਹੁੰਦੀ ਹੈ ਕਿਰਪਾ ਹੁੰਦੀ ਹੈ ਉਦੋਂ ਜਦੋਂ ਧੰਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜਿਆ ਜਾਏ ਵਿਚਾਰਿਆ ਜਾਏ ਜਦੋਂ ਪਰਾਈ ਤਾਤ ਨੂੰ ਮਨ ਵਿੱਚੋਂ ਕੱਢ ਦਿੱਤਾ ਜਾਏ ਜਿਸ ਦਾ ਅੰਦਰ ਤਾਤ ਪਰਾਈ ਹੋਗਾ ਤੇ ਤਾਂ ਸਿੱਤੋ ਹੋਵੇ ਭਲਾ ਮੇਰੇ ਪਾਤਸ਼ਾਹ ਕਹਿੰਦੇ ਜਿਹਦੇ ਅੰਦਰ ਪਰਾਈ ਤਾਤ ਹੈ ਬੇਗਾਨੀ ਆਸ ਹੈ ਜਿਹਦੇ ਅੰਦਰ ਇਹਨੇ ਈਰਖਾ ਭਾਵਨਾ ਦਵੇਸ਼ ਸਿੱਪੀ ਹੋਈ ਹੈ ਮੇਰੇ ਸਤਿਗੁਰੂ ਜੀ ਕਹਿੰਦੇ ਉਹਦਾ ਭਲਾ ਕਿਵੇਂ ਹੋ ਜੂ ਜਿਹੜਾ ਦੂਸਰਿਆਂ ਨਾਲ ਈਰਖਾ ਦਵੇਸ਼ ਰੱਖਦਾ ਵੀ ਇਹਦਾ ਮਾੜਾ ਹੋ ਜੇ ਮੇਰਾ ਭਲਾ ਹੋ ਜੇ ਸਤਿਗੁਰੂ ਜੀ ਕਹਿੰਦੇ ਐਦਾਂ ਭਲੇ ਨਹੀਂ ਹੁੰਦੇ ਜਿਹੜੇ ਲੋਕ ਆਪਣਾ ਭਾਗ ਤੇਜ ਕਰਨਾ ਚਾਹੁੰਦੇ ਆ ਸਭ ਤੋਂ ਪਹਿਲਾਂ ਆਪਣੇ ਵਿੱਚੋਂ ਇਹ ਆਗਣ ਇੱਕ ਕੰਡੋ ਗੁਰੂ ਦੇ ਲੜ ਲਕੀਏ ਗੁਰੂ ਵਾਲੇ ਬਣੀਏ ਤੇ ਯਾਦ ਰੱਖਿਓ ਮੇਰੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਨਾਲ ਜੁੜੀਏ ਸ਼ਬਦ ਨਾਲ ਜੁੜੀਏ ਤੇ ਸੇਰ ਸਤਿਗੁਰੂ ਦੀ ਕਿਰਪਾ ਹੋਏਗੀ ਹਰ ਕਾਰਜ ਨੂੰ ਕਰਨ ਤੋਂ ਪਹਿਲਾਂ ਗੁਰੂ ਨੂੰ ਅੰਗ ਸੰਗ ਵਿੱਚ ਸਹਾਈ ਸਮਝਿਆ ਕਰੋ ਅਰਦਾਸ ਕਰਿਆ ਕਰੋ ਤੇ ਸਤਿਗੁਰੂ ਜੀ ਤੇ ਸਾਡੇ ਤੇ ਕਿਰਪਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ